Yoga ਇੱਕ ਐਕਸਰਸਾਈਜ਼ ਨਹੀਂ ਹੈਗੀ ਜਸਟ। Yoga ਦਾ ਮਤਲਬ ਹੈ ਤੁਸੀਂ ਆਪਦੀ ਬਾਡੀ ਦੇ ਨਾਲ ਕਨੈਕਟ ਕਰ ਰਹੇ ਹੋ। Yoga ਕੇਵਲ ਸਾਡੀ ਮੈਂਟਲ ਹੈਲਥ ਵਾਸਤੇ ਨਹੀਂ ਹੈਗਾ, ਫਿਜ਼ੀਕਲ ਹੈਲਥ ਵਾਸਤੇ ਨਹੀਂ ਹੈਗਾ, ਇਹ ਸਾਡੀ ਸਪਿਰਚੁਅਲ ਹੈਲਥ, ਇਮੋਸ਼ਨਲ ਹੈਲਥ ਨੂੰ ਵੀ ਠੀਕ ਕਰਦਾ ਹੈ।
ਤੇ ਰੀਸੈਂਟਲੀ ਆਪਾਂ ਦੇਖਿਆ ਆਪਣੇ ਪੰਜਾਬੀ ਸੈਲੀਬ੍ਰਿਟੀ ਸਿੰਗਰ ਦਿਲਜੀਤ ਦੋਸਾਂਝ, ਉਹਨਾਂ ਨੇ ਵੀ ਇਹਨਾਂ Yoga ਨੂੰ ਸਪੋਰਟ ਕੀਤਾ ਹੈ। So I believe it is a really good practice.
I can bet this thing, आप पंद्रह मिनट भी अगर बैठ के प्राणायाम कर लेते हैं, so your mind is different, आपका माइंड लेवल ही डिफरेंट है। I think बड़े से बड़ा अचीवर भी है ना, वो Yoga को सबसे ज़्यादा इंपॉर्टेंस देता है।
मैंने अपने बारे में बहुत कुछ जाना और लाइफ में अपने बारे में जानने से ज़्यादा और कुछ नहीं ज़रूरी है। फिज़िकल हेल्थ के लिए Yoga तो बेस्ट है ही है ही है, बट उसके अलावा मेंटल, इमोशनल और स्पिरिचुअल एस्पेक्ट को भी बहुत डीपली टच करता है Yoga.
ਯੋਗ ਕਲਪ 'ਚ ਨਾ ਜਿਵੇਂ ਫਿਜ਼ੀਕਲ ਹੈਲਥ ਦੇ ਨਾਲ ਨਾਲ ਸਾਨੂੰ ਸਪਿਰਚੁਅਲ ਹੈਲਥ, ਮੈਂਟਲ ਹੈਲਥ ਵੀ ਬਹੁਤ ਜ਼ਰੂਰੀ ਹੈ, ਤੇ ਉਸ ਵਾਸਤੇ ਕੇਵਲ Yoga ਦੇ ਵਿੱਚ ਅਸੀਂ ਹੋਰ ਡਿਫਰੈਂਟ ਫਾਰਮਸ ਹੈਗੇ ਹੈ, ਠੀਕ ਹੈ, ਜਿਵੇਂ ਕਿ ਏਰੀਅਲ Yoga ਹੋ ਗਿਆ, ਰੋਪ Yoga ਹੋ ਗਿਆ, ਆਇੰਗਰ Yoga ਹੋ ਗਿਆ, ਠੀਕ ਹੈ, ਪਾਵਰ Yoga ਹੋ ਗਿਆ, ਹਠ Yoga ਹੋ ਗਿਆ। ਇਸ ਤਰ੍ਹਾਂ ਬਹੁਤ ਸਾਰੀ ਫਾਰਮਸ ਹੈ ਜੋ ਅਸੀਂ ਪ੍ਰੋਵਾਈਡ ਕਰਦੇ ਹਾਂ, ਠੀਕ ਹੈ। ਜੋ Yoga ਕੇਵਲ ਸਾਡੀ ਮੈਂਟਲ ਹੈਲਥ ਵਾਸਤੇ ਨਹੀਂ ਹੈਗਾ, ਫਿਜ਼ੀਕਲ ਹੈਲਥ ਵਾਸਤੇ ਨਹੀਂ ਹੈਗਾ, ਇਹ ਸਾਡੀ ਸਪਿਰਚੁਅਲ ਹੈਲਥ, ਇਮੋਸ਼ਨਲ ਹੈਲਥ ਨੂੰ ਵੀ ਠੀਕ ਕਰਦਾ ਹੈ। ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਮੈਂਟਲ ਹੈਲਥ ਦੇ ਨਾਲ ਨਾਲ ਸਾਡੀ ਇਮੋਸ਼ਨਲ ਹੈਲਥ ਵੀ ਬਹੁਤ ਜ਼ਰੂਰੀ ਹੈ, ਸਪਿਰਚੁਅਲ ਹੈਲਥ ਵੀ ਬਹੁਤ ਜ਼ਰੂਰੀ ਹੈ। ਤੇ ਅਸੀਂ Yoga ਦੇ ਨਾਲ ਨਾਲ ਪਿਲਾਟੀਜ਼ ਵੀ ਹੈਗਾ, ਮਤਲਬ ਤੁਹਾਡੀ ਇੰਟਰਨਲੀ ਤੁਸੀਂ ਹੈਲਦੀ ਕਰਦੇ ਹੀ ਕਰਦੇ ਹੋ ਨਾਲ, ਤੇ ਆਊਟਰ ਬਾਡੀ ਜਿਹੜੀ ਅੱਜ ਕੱਲ੍ਹ ਜਿਵੇਂ ਯੂਥ ਨੂੰ ਹੁੰਦਾ ਵੀ ਸਾਡੀ ਬਾਡੀ ਦੀ ਸ਼ੇਪ ਵੀ ਠੀਕ ਰਹੇ, ਬਾਡੀ ਥੋੜ੍ਹਾ ਮਸਕੂਲਰ ਹੋਏ, ਉਹਦੇ ਵਾਸਤੇ ਵੀ ਸਾਡੇ ਕੋਲ ਜਿਵੇਂ ਪਿਲਾਟੀਜ਼ ਹੈ, ਔਰ ਵੀ ਬਹੁਤ ਸਾਰੇ ਸਟਰੈਂਥਨਿੰਗ ਜਿਹੜੇ ਵਰਕਆਊਟ ਹੋ ਗਏ, ਉਹ ਸਾਡੇ ਕੋਲ ਹੈਗੇ ਆ। Yoga ਇੱਕ ਐਕਸਰਸਾਈਜ਼ ਨਹੀਂ ਹੈਗੀ ਜਸਟ। Yoga ਦਾ ਮਤਲਬ ਹੈ ਤੁਸੀਂ ਆਪਦੀ ਬਾਡੀ ਦੇ ਨਾਲ ਕਨੈਕਟ ਕਰ ਰਹੇ ਹੋ, ਠੀਕ ਹੈ, ਤੇ ਇਹਦੇ ਨਾਲ ਫਿਜ਼ੀਕਲ ਹੈਲਥ ਤੁਹਾਡੀ ਠੀਕ ਹੋਏਗੀ ਹੋਏਗੀ, ਠੀਕ। ਬਾਕੀ ਜਿਵੇਂ ਜਿਮ 'ਚ ਕਿਆ ਹੁੰਦਾ, ਅਸੀਂ ਐਕਸਰਸਾਈਜ਼ ਕਰਦੇ ਹਾਂ, ਉਹਦੇ ਨਾਲ ਸਾਡੀ ਫਿਜ਼ੀਕਲ ਹੈਲਥ ਤਾਂ ਠੀਕ ਹੁੰਦੀ ਹੈ, ਬਟ ਸਾਨੂੰ ਕਿਤੇ ਨਾ ਕਿਤੇ ਇਮੋਸ਼ਨਲ ਹੈਲਥ ਵੀ ਜ਼ਰੂਰੀ ਹੈ, ਸਾਨੂੰ ਕੰਸਨਟ੍ਰੇਸ਼ਨ ਵੀ ਜ਼ਰੂਰੀ ਹੈ, ਬਾਡੀ ਜੀ ਲਾਈਫ ਦੇ ਵਿੱਚ ਬੈਲੈਂਸ ਵੀ ਜ਼ਰੂਰੀ ਹੈ। ਤੇ Yoga ਇਸ ਕਰਕੇ ਬਾਕੀਆਂ ਤੋਂ ਥੋੜ੍ਹਾ ਡਿਫਰੈਂਟ ਹੈਗਾ ਵੀ ਤੁਹਾਡੀ ਮੈਂਟਲ ਹੈਲਥ ਵੀ ਠੀਕ ਹੁੰਦੀ ਹੈ ਇਹਦੇ ਨਾਲ। ਜਿਮ 'ਚ Yoga ਜਿਹੜਾ ਹੁੰਦਾ ਨਾ, ਇੱਕ ਤਾਂ Yoga ਦੇ ਵਾਸਤੇ ਕਿਆ ਇਨਵਾਇਰਮੈਂਟ ਬਹੁਤ ਜ਼ਰੂਰੀ ਹੈ, ਠੀਕ ਹੈ, ਇੱਕ ਪ੍ਰੋਪਰ ਇਨਵਾਇਰਮੈਂਟ ਜਿੱਥੇ ਵਾਈਬਸ Yoga ਲਈ ਹੋਏ, ਜਿੱਥੇ ਵੈਂਟੀਲੇਸ਼ਨ ਹੋਏ, ਜਿੱਥੇ ਸ਼ਾਂਤੀ ਹੋਏ ਤੇ ਸਾਫ਼ ਸਫਾਈ ਚਲੋ ਹੋਣੀ ਚਾਹੀਦੀ ਹੈ, ਠੀਕ ਹੈ। ਜਿਮ 'ਚ ਉਹ ਇਨਵਾਇਰਮੈਂਟ ਨਹੀਂ ਹੁੰਦਾ। ਜਿਮ 'ਚ ਹੁੰਦਾ ਲਾਊਡ ਮਿਊਜ਼ਿਕ, ਠੀਕ ਹੈ, ਥੋੜ੍ਹਾ ਐਗਰੈਸਿਵ ਜਿਹਾ ਮਿਊਜ਼ਿਕ ਹੁੰਦਾ ਹੈ।
ਹੁੰਦਾ। ਤੇ ਇੱਥੇ ਅਸੀਂ ਜਿਹੜਾ ਯੋਗਾ ਦਾ ਮਾਹੌਲ ਬਹੁਤ ਜ਼ਰੂਰੀ ਹੈ, because ਅਸੀਂ ਓਮ ਚੈਂਟਿੰਗ ਹੋ ਗਿਆ, ਫਿਰ ਮੰਤਰਾ ਚੈਂਟਿੰਗ ਹੋ ਗਿਆ, ਇਸ ਤਰ੍ਹਾਂ ਦੀ ਜਿਹੜੀ ਸਪਿਰਚੁਅਲ ਥਿੰਗਸ ਹੈ, ਉਹ ਵੀ ਅਸੀਂ ਯੋਗਾ 'ਚ ਐਡ ਕਰਦੇ ਹਾਂ। ਸ਼ਟਕਰਮਾ ਜਿਮ 'ਚ ਨਹੀਂ ਹੁੰਦਾ, ਜੋ ਕਲੀਨਜਿੰਗ ਪ੍ਰੋਸੈਸ ਹੈ, ਉਹ ਬਹੁਤ ਜ਼ਰੂਰੀ ਹੈ। ਤੇ ਇਸ ਕਰਕੇ ਤੇ ਜਿਮ 'ਚ I think yoga ਇੱਕ ਦਿਨ ਹੁੰਦਾ ਜਾਂ ਫਿਰ ਹਫਤੇ 'ਚ ਦੋ ਦਿਨ ਹੁੰਦਾ। ਅਸੀਂ ਇੱਥੇ ਡੇਲੀ ਪ੍ਰੋਵਾਈਡ ਕਰ ਰਹੇ ਹਾਂ। ਜਿਮ ਵਾਲਾ ਜਿਹੜਾ ਯੋਗਾ ਹੈ, ਉਹ ਇੱਕ ਤਰ੍ਹਾਂ ਦਾ ਪਾਵਰ ਯੋਗਾ ਹੈਗਾ, ਠੀਕ ਹੈ, ਜਿੱਥੇ ਐਕਸਰਸਾਈਜ਼ ਐਕਸਰਸਾਈਜ਼ ਕੇਵਲ ਫਿਜ਼ੀਕਲ ਮੂਵਮੈਂਟ ਤੇ ਅਸੀਂ ਫੋਕਸ ਕਰਦੇ ਹਾਂ। ਸਾਡੇ ਕੋਲ ਜਿਹੜਾ ਹੈਗਾ, ਉਹ ਹੋਲਿਸਟਿਕ ਅਪਰੋਚ ਹੈਗੀ ਹੈ ਯੋਗਾ ਦੀ, ਜਿੱਥੇ ਆਸਨ ਵੀ ਹੈਗੇ, ਜਿੱਥੇ ਪ੍ਰਾਣਾਯਾਮ ਵੀ ਹੈਗੇ, ਜਿੱਥੇ ਮੁਦਰਾ ਬੰਦ ਵੀ ਹੈਗੀ ਹੈ, ਜਿੱਥੇ ਸ਼ਟਕਰਮਾ ਵੀ ਹੈਗਾ, ਜਿੱਥੇ ਮੈਡੀਟੇਸ਼ਨ ਵੀ ਹੁੰਦਾ। ਤੇ ਇਹ ਕੰਪਲੀਟ ਯੋਗਾ ਤਾਂ ਹੀ ਹੋਏਗਾ ਜਦੋਂ ਤੁਸੀਂ ਇਹ ਸਾਰੀਆਂ ਚੀਜ਼ਾਂ ਕਰਦੇ ਹੋ।
मेरा जो योगकल्प में एक्सपीरियंस रहा है, वो एक मैं बताऊंगी कि ऐसा जर्नी रहा है जिसमें मैंने अपने बारे में बहुत कुछ जाना और लाइफ में अपने बारे में जानने से ज़्यादा और कुछ नहीं ज़रूरी है। फिज़िकल हेल्थ के लिए योगा तो बेस्ट है ही है ही है, बट उसके अलावा मेंटल, इमोशनल और स्पिरिचुअल एस्पेक्ट को भी बहुत डीपली टच करता है योगा। और योगा में मैंने यहाँ पे जो कि हम नॉर्मली योगा देखते हैं, दैट्स हठ योगा, तो वो हठ योगा है और उसके साथ साथ मैंने एरियल योगा, रोप योगा, ये सब चीज़ें भी ट्राई की हैं। एंड ट्रस्ट मी, मतलब uh, मैं ऐसा कह सकती हूँ कि मुझे अपने आप के अंदर एक न्यू मी फील होता है। And most importantly, I am a mother, तो जैसे मैंने uh, मेरा जब when I was going to conceive also, when I was going to deliver also, तो उस टाइम पे भी मैं योगा के साथ एसोसिएटेड थी और उसके बाद भी। तो सच में उसके बाद मुझे ऐसा लगता है कि uh, मुझे अपने बेबी को भी रेज़ करने में बहुत ईजी लगता है, because I don't feel कि मुझे मेंटली या ऐसा फिज़िकली कुछ प्रेशर फील होता है।
आप हर तरीके का योगा करते हो, उसमें सबसे जो इम्पॉर्टेंट है that is the breathing technique. And जब आप अगेन रोप योगा भी कर रहे हो तो उसमें भी आपकी ब्रीदिंग जो है सबसे ज़्यादा इम्पॉर्टेंट है एंड वही आपकी बॉडी को सबसे ज़्यादा क्लींजिंग दे रही है। सो ऑटोमेटिकली सारी नेगेटिविटी वहाँ से रिमूव हो जाती है, सारी पॉजिटिविटी आती है। So that's why I think yoga का आपकी लाइफ में एक बड़ा पर्सनल रोल है। I can bet this thing, आप पंद्रह मिनट भी अगर बैठ के प्राणायाम कर लेते हैं, so your mind is different, आपका माइंड लेवल ही डिफरेंट है। I think बड़े से बड़ा अचीवर भी है ना, वो योगा को सबसे ज़्यादा इंपॉर्टेंस देता है because वो आपके माइंड पे बहुत अच्छा इफेक्ट करता है। It brings all the positivity inside. So that's why I think कि रोप योगा में भी the breathing जो है अगेन वो आपको मेंटली बहुत परफेक्ट करती है।
ਤੇ ਰੀਸੈਂਟਲੀ ਆਪਾਂ ਦੇਖਿਆ ਆਪਣੇ ਪੰਜਾਬੀ ਸੈਲੀਬ੍ਰਿਟੀ ਸਿੰਗਰ ਦਿਲਜੀਤ ਦੋਸਾਂਝ, ਉਹਨਾਂ ਨੇ ਵੀ ਇੰਨਾ ਯੋਗਾ ਨੂੰ ਸਪੋਰਟ ਕੀਤਾ ਹੈ। So I believe it is a really good practice. ਜਦੋਂ ਮੈਂ ਰੀਸੈਂਟਲੀ ਹੁਣੇ ਦਿਲਜੀਤ ਦੋਸਾਂਝ ਜੀ ਮੋ- ਆਪ- ਆਪਣੇ ਆਨਰੇਬਲ ਪ੍ਰਾਈਮ ਮਿਨਿਸਟਰ ਨੂੰ ਮਿਲੇ ਆ ਤੇ ਉਹਨਾਂ ਨੇ ਉੱਥੇ ਇੰਨੇ ਬਿਗ ਵੈਂਚਰ ਤੇ ਕਿਹਾ ਹੈਗਾ ਕਿ ਆਪਣੇ ਯੋਗ ਬਹੁਤ ਜ਼ਰੂਰੀ ਹੈ, ਤੇ it's definitely hundred percent true ਕਿ ਯੋਗਾ ਬਹੁਤ ਹੀ ਜ਼ਰੂਰੀ ਹੈ। ਐਂਡ ਇਹ ਮੈਂ ਅਜ਼ਮਾਇਆ ਵੀ, ਆਪ ਪਰਸਨਲੀ ਕਰਕੇ ਫੀਲ ਕੀਤਾ ਹੈ। ਐਂਡ ਮੇਰਾ ਬੇਟਾ is thirteen years old, he is also practicing yoga and he is a lawn tennis player. So ਇਹਦੇ ਨਾਲ ਮੈਂ ਠਹਿਰਾਵ ਬਹੁਤ ਆਉਂਦਾ ਹੈ।
ਮੈਂ ਜਿਮ ਪਰਸਨ ਹਾਂ, ਮੈਂ ਮੈਰਾਥਨ ਰਨਰ ਹਾਂ ਔਰ ਮੈਂ ਸਾਈਕਲਿਸਟ ਹਾਂ, ਤਾਂ ਮੈਨੂੰ ਬਹੁਤ ਵਾਰ ਇੰਜਰੀਜ਼ ਹੁੰਦੀਆਂ ਰਹਿੰਦੀਆਂ। ਤਾਂ ਉਸ ਕੇਸ 'ਚ ਜਦੋਂ ਵੀ ਮੈਨੂੰ ਰੀਹੈਬ ਲਈ ਮੈਂ ਯੋਗਾ ਕਰਦੀ ਹਾਂ, ਸੱਤ ਸੈਕਟਰ ਯੋਗ ਕਲਪ ਕਰਕੇ ਹੈ, ਜਿਨ੍ਹਾਂ ਨਾਲ ਮੈਂ ਬਹੁਤ ਸਾਲਾਂ ਤੋਂ ਜੁੜੀ ਹੋਈ ਹਾਂ, ਤਾਂ ਇਹਨਾਂ ਨਾਲ ਮੇਰਾ ਐਕਸਪੀਰੀਅੰਸ ਹਮੇਸ਼ਾ ਤੋਂ ਬਹੁਤ ਵਧੀਆ ਰਿਹਾ। ਜਿਸ ਲੈਵਲ ਦੀ ਇਹ ਸਟ੍ਰੈਚਿੰਗ ਕਰਾਉਂਦੇ ਆ ਔਰ ਬੇਸਿਕਲੀ ਤੁਹਾਡੀਆਂ ਜਿੰਨੀਆਂ ਵੀ ਇੰਜਰੀਜ਼ ਹੁੰਦੀਆਂ, ਮੈਂ ਦੇਖੋ ਮੈਂ ਇੰਜਰੀਜ਼ ਕਰਕੇ ਆਉਣੀ ਹੁੰਦੀ ਹਾਂ, ਰੀਹੈਬ ਵਾਸਤੇ ਆਉਣੀ ਆ, ਤਾਂ ਮੇਰਾ ਉਹ ਐਕਸਪੀਰੀਅੰਸ ਹੈ, ਤਾਂ ਮੈਨੂੰ ਬਹੁਤ ਜਲਦੀ ਰਿਜ਼ਲਟਸ ਮਿਲਦੇ ਆ।